ਇਹ ਪੰਜਾਬ ਸਰਕਾਰ ਦੇ ਕੰਮ ਨੇ।
ਡਾਕਟਰ ਸਾਹਿਬ, ਤੁਹਾਡੇ ਕੰਮ ਨੇ। ਵੇਖੋ ਤੁਸੀਂ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ, ਮੈਂ ਤੁਹਾਨੂੰ ਪਹਿਲਾਂ ਕਿਹਾ ਤੁਸੀਂ ਆਏ ਆ, ਤੁਹਾਡਾ ਮਾਣ ਸਤਿਕਾਰ ਹੈ।
ਇਹ ਰੰਗਲਾ ਪੰਜਾਬ ਦਾ ਕੰਮ ਹੈ। ਜਿੱਦਣ ਤੂੰ ਕਰਾਏਗਾ ਨਾ, ਇੱਕ ਇੱਕ ਮਿੰਟ, ਨਹੀਂ ਨਹੀਂ, ਤੂੰ ਜੋ ਕੀਤਾ ਨਾ ਅੱਜ, ਤੂੰ ਮੇਰੀ ਹਾਜ਼ਰੀ ਦੇ ਵਿੱਚ ਜੋ ਤੂੰ ਕੀਤਾ ਨਾ, ਤੂੰ ਬਹੁਤ ਗਲਤ
ਮੈਂ ਹਮੇਸ਼ਾ ਹੀ ਤੁਹਾਨੂੰ ਕੀ ਕਿਹਾ, ਮੈਂ ਤੁਹਾਡੀ ਗੱਲ, ਮੈਂ ਡਾਕਟਰ ਸਾਹਿਬ ਕੁਛ ਨਹੀਂ ਕੀਤਾ, ਪਰ ਮੈਂ
ਬਹੁਤ ਗਲਤ ਕੀਤਾ ਤੂੰ।
ਕੀਤਾ। ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ, ਮੈਂ ਜੇ ਨਾ ਕਵਾਂ ਕੁਛ ਤੇ ਨਾ ਕਵਾਂ।
ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਤੁਹਾਡਾ ਮਾਣ ਸਤਿਕਾਰ ਹੈ, ਤੁਹਾਡਾ ਫਰਜ਼ ਆ। ਮੈਂ ਵੀ ਤਾਂ ਕੌਂਸਲਰ ਰਿਹਾ ਨਾ, ਮੈਨੂੰ ਵੀ ਪਬਲਿਕ ਨੇ ਜਿਤਾਇਆ, ਤੁਹਾਨੂੰ ਵੀ ਪਬਲਿਕ ਨੇ ਜਿਤਾਇਆ, ਮੈਨੂੰ ਵੀ ਪਬਲਿਕ ਨੇ ਜਿਤਾਇਆ।
ਨਹੀਂ ਨਹੀਂ, ਪਰ ਮੇਰੀ ਗੱਲ ਸੁਣ, ਇਹ ਰੰਗਲਾ ਰੰਗਲਾ ਪੰਜਾਬ ਦਾ ਕੰਮ ਹੈ, ਇਹ ਚ ਕਾਰਪੋਰੇਸ਼ਨ ਦਾ ਕੋਈ ਨਹੀਂ ਲੈਣਾ ਦੇਣਾ। ਇਹ ਮੇਰਾ ਵਲੰਟੀਅਰ ਹੈ, ਇਹਨੂੰ ਕਿੱਦਾਂ ਹੱਥ ਪਾ ਸਕਦਾ? ਤੂੰ ਬਦਮਾਸ਼ੀ ਕਰੇਗਾ?
ਮੈਂ ਕਿਸੇ ਨੂੰ ਕੋਈ ਹੱਥ ਨਹੀਂ ਪਾਉਂਦਾ ਪਿਆ, ਮੈਂ ਕਿਸੇ ਨੂੰ ਕੋਈ ਹੱਥ ਨਹੀਂ ਪਾਉਂਦਾ ਪਿਆ।
ਮੈਂ ਦੱਸ, ਨਹੀਂ, ਤੂੰ ਮੈਨੂੰ ਦੱਸ, ਬਦਮਾਸ਼ੀ ਕਰੇਗਾ?
ਮੈਂ ਤੇ ਆਪਣਾ ਮਾਨ ਲੈਣ ਆਇਆ।
ਮੈਂ ਇੱਕ ਗੱਲ ਦੱਸ ਦਿਆਂ,
ਮਾਨ ਅੱਛਾ ਲੈਣਾ।
ਮੈਂ ਡਾਕਟਰ ਸਾਹਿਬ ਆਪਣਾ ਮਾਨ ਲੈਣਾ, ਮੈਂ ਕਿਸੇ ਨੂੰ ਹੱਥ ਨਹੀਂ ਪਾਣੀ।
ਮੈਂ ਬਦਮਾਸ਼ਾਂ ਲਈ ਮੈਨੂੰ ਆਂਦਾ ਠੀਕ ਕਰਨਾ, ਕਿੱਦਾਂ ਕਰਨਾ ਮੈਂ।
ਕੋਈ ਗੱਲ ਨਹੀਂ ਡਾਕਟਰ ਸਾਹਿਬ, ਚਲੋ ਜਿਸ ਤਰ੍ਹਾਂ ਹੋਏਗਾ।
ਨਹੀਂ ਨਹੀਂ, ਮੇਰੀ ਗੱਲ ਸੁਣ ਲੈ, ਮੈਂ ਬੜੀ ਪੰਜਾਬੀ ਦੇ ਵਿੱਚ ਕਲੀਅਰ ਕੱਟ।
ਮੈਂ ਕਿਹਾ ਜੀ ਮੈਂ ਤੁਹਾਡੇ ਨਾਲ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ ਜੀ।
ਹਾਂ ਬਿਲਕੁਲ, ਮੈਨੂੰ ਇੱਥੇ ਮਹੱਲੇ ਦੇ ਵਿੱਚ, ਇਲਾਕੇ ਦੇ ਵਿੱਚ ਕੋਈ ਬਦਮਾਸ਼ੀ ਨਾ ਕਰੀ, ਮੈਂ ਤੈਨੂੰ ਦੱਸਾਂ।
ਮੈਂ ਕਿਹਾ ਜੀ ਮੈਂ ਬਿਲਕੁਲ ਸਹਿਮਤ ਹਾਂ। ਮੈਂ ਕਰਦਾ ਹੀ ਨਹੀਂ ਬਦਮਾਸ਼ੀ।
ਹਾਂ ਬਸ ਬਾਬਾ, ਮੈਨੂੰ ਕੀ ਪਤਾ ਪਾਈਆਂ ਕਿ ਨਹੀਂ ਪਾਈਆਂ, ਮੈਂ ਨਹੀਂ ਇਹ ਜਾਣਦਾ, ਪਰ ਮੇਰੀ ਗੱਲ ਸੁਣ, ਤੂੰ ਅੱਜ ਮੇਰੇ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਆ।
ਬਦਮਾਸ਼ੀ ਕਰਦਾ ਮੈਂ ਲੋਕਾਂ ਨੇ ਵੋਟਾਂ ਥੋੜਾ ਪਾਣੀਆਂ ਸੀ ਵੀ ਮੈਂ ਲੋਕਾਂ ਨੇ ਵੋਟਾਂ ਥੋੜਾ ਪਾਣੀਆਂ ਸੀ, ਮੈਂ ਬਦਮਾਸ਼ੀ ਕਰਦਾ ਸੀ। ਡਾਕਟਰ ਸਾਹਿਬ, ਮੈਂ ਭਲੇ ਮਾਨਸੀ ਨਾਲ ਵੋਟਾਂ ਲੈਂਦਾ, ਮੈਂ ਬਦਮਾਸ਼ੀ ਕਰਦਾ ਹੀ ਨਹੀਂ।
ਮੇਰੀ ਗੱਲ ਸੁਣ, ਅੱਜ ਮੇਰੇ ਸਾਹਮਣੇ ਕਿਉਂ ਤੂੰ ਉਹਦੇ ਸਿਰੇ ਲਾਏ, ਦੱਸ?
ਮੈਂ ਡਾਕਟਰ ਸਾਹਿਬ ਕਹਿੰਦਾ ਤੁਸੀਂ ਆਓ, ਚਲੋ ਨਹੀਂ ਪਾਓ ਡਾਕਟਰ ਸਾਹਿਬ, ਮੈਨੂੰ ਪਬਲਿਕ ਸਿਰੇ ਪਾਵੇ।
ਹੋ ਸਕਦਾ ਮੈਂ ਤੈਨੂੰ ਸਿਰੇ ਪਾਉਂਦਾ, ਹੁਣ ਮੈਂ ਤੈਨੂੰ ਨਹੀਂ ਪਾਣਾ ਸਿਰਾ। ਹਾਂ, ਨਹੀਂ ਨਹੀਂ ਪਾਣਾ ਮੈਂ ਕੋਈ ਸਿਰਾ ਤੈਨੂੰ। ਚਲੋ ਪਿੱਛੇ ਜਾਓ, ਪਿੱਛੇ ਜਾਓ, ਜਾਓ ਤੁਸੀਂ, ਚਲੋ ਜਾਓ, ਤੁਹਾਡਾ ਕੋਈ ਕੰਮ ਨਹੀਂ ਇੱਥੇ।
ਮੈਂ ਪਾਉਂਦਾ, ਮੈਂ ਪਾਉਂਦਾ ਹੀ ਨਹੀਂ ਸਿਰੇ, ਮੈਂ ਪਾਉਂਦਾ ਹੀ ਨਹੀਂ ਸਿਰੇ।
ਚਲੋ ਜਾਓ, ਲਿਆ ਯਾਰ, ਲਿਆ, ਕੋਈ ਕੰਮ ਨਹੀਂ ਤੁਹਾਡਾ।
ਮੈਂ ਸਿਰੇ ਨੂੰ ਕੀ ਕਰਨਾ?
ਜਦੋਂ ਕਰਾਓਗੇ ਪਾਸ ਤੇ ਕਰਾ ਲੈਣਾ ਮੂਰਤ। ਇਹ ਰੰਗਲੇ ਪੰਜਾਬ ਦੇ ਕੰਮ ਨੇ,
ਇਹ ਕੋਈ ਰੰਗਲੇ ਪੰਜਾਬ ਦੇ ਕੰਮ ਨਹੀਂ ਗਏ, ਐਸਡੀਓ ਕਾਰਪੋਰੇਸ਼ਨ ਦੇ ਕੰਮ ਨੇ।
ਰੰਗਲੇ ਪੰਜਾਬ ਦਾ ਕੰਮ, ਜਾ ਕੇ ਪਤਾ ਕਰ ਪਹਿਲਾਂ।
ਕੰਮ ਕੋਈ ਕਰਾਵੇ, ਫੋਟੋਆਂ ਕੋਈ ਖਿਚਾ ਜੇ, ਇੱਥੇ ਹੋ ਰਿਹਾ।
ਕਾਰਪੋਰੇਸ਼ਨ ਦਾ ਕਾਰਪੋਰੇਸ਼ਨ ਦਾ ਕੰਮ ਹੈ ਯਾਰ। ਇਹਨੂੰ ਅਕਲ ਨਹੀਂ ਕਿ ਮੈਂ ਤੈਨੂੰ ਸਮਝਦਾਰ ਸਮਝਦਾ ਸੀ।
ਉਹ ਡਾਕਟਰ ਸਾਹਿਬ, ਤੁਸੀਂ ਫਿਰ ਤੁਸੀਂ ਗਲਤ ਕਰ ਰਹੇ, ਤੁਸੀਂ ਮੈਨੂੰ ਇੱਥੇ ਸਰੇਆਮ ਧਮਕੀਆਂ ਲਾਉਣ ਦੇ ਜੇ।
ਹਾਂ,
ਤੂੰ ਹੀ ਲਾਈ ਹੈ, ਤੂੰ ਹੀ ਲਾਈ ਧਮਕੀ।
ਧਮਕੀਆਂ ਤੂੰ ਲੈ, ਤੂੰ ਗੱਲ ਸੁਣ, ਤੂੰ ਬਦਮਾਸ਼ੀ ਕੀਤੀ ਨਾ ਪਹਿਲੇ,
ਮੈਂ ਕੋਈ ਬਦਮਾਸ਼ੀ, ਮੈਂ ਤੁਹਾਨੂੰ
ਉਹ ਮੁੰਡੇ
ਬਦਮਾਸ਼ੀ ਬਦਮਾਸ਼ੀ
ਆਂਦੇ ਹੱਥ ਜੋੜੇ ਪਹਿਲਾਂ,
ਉਹਦੇ ਗਲੇ ਨਾਲ ਹੱਥ ਪਾਇਆ।
ਕੀਤੀ ਤੂੰ। ਹੈ,
ਤੁਹਾਨੂੰ ਮੈਂ ਆਂਦੇ ਹੱਥ ਜੋੜੇ, ਤੁਹਾਨੂੰ ਪਹਿਲਾਂ ਹੱਥ ਜੋੜੇ ਆਣ ਕੇ,
ਯਾਰ, ਤੇਰਾ ਮਤਲਬ ਨਹੀਂ ਸੀਗਾ ਸਿਰ ਨੂੰ ਹੱਥ ਪਾਉਣ ਦਾ ਉਹਦੇ।
ਚਲੋ ਚਲੋ।
ਮੈਂ ਤੁਹਾਨੂੰ ਆਂਦੇ ਹੱਥ ਜੋੜੇ ਆ।